ਤਰਨਤਾਰਨ ਦੀ ਸੈਸ਼ਨ ਕੋਰਟ ਵੱਲੋਂ 2012 ਵਿੱਚ ਬਿਜਲੀ ਮੁਲਾਜ਼ਮਾਂ ਦਾ ਵਿਰੋਧ ਕਰਨ ਦੇ ਦੋਸ਼ 'ਚ ਦਰਜ ਹੋਏ ਇੱਕ ਮਾਮਲੇ 'ਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਪ੍ਰਧਾਨ ਸਣੇ 6 ਲੋਕਾਂ ਨੂੰ ਕੋਰਟ ਵੱਲੋਂ 6 ਮਹੀਨੇ ਦੀ ਸਜ਼ਾ ਅਤੇ 2000 ਰੁਪਏ ਦਾ ਜੁਰਮਾਨਾ ਕੀਤਾ ਗਿਆ। ਇਸ ਦੇ ਖਿਲਾਫ ਉਹਨਾਂ ਦੇ ਆਗੂਆਂ ਵੱਲੋਂ ਜੰਮ ਕੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਇਸ ਮੌਕੇ ਉੱਤੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਕਿਹਾ ਕਿ ਸਰਕਾਰਾਂ ਵੱਲੋਂ ਕਿਸਾਨਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਜੋ ਆਵਾਜ਼ ਚੁੱਕਦੇ ਆ ਰਹੇ ਨੇ, ਉਹ ਇਸੇ ਤਰੀਕੇ ਦੇ ਨਾਲ ਚੁੱਕਦੇ ਰਹਿਣਗੇ ਅਤੇ ਸਰਕਾਰਾਂ ਉਹਨਾਂ ਦੀ ਆਵਾਜ਼ ਨੂੰ ਨਹੀਂ ਦਬਾ ਸਕਦੀਆਂ।
ਪ੍ਰਧਾਨ ਜੀ, ਇਹ ਜਿਹੜਾ ਤੁਹਾਨੂੰ ਲੈ ਕੇ ਚੱਲੇ ਗੋਇੰਦਵਾਲ ਜੇਲ੍ਹ 'ਚ, ਕਿਹੜੇ ਸੰਬੰਧ 'ਚ ਲੈ ਕੇ ਚੱਲੇ ਤੇ ਕਾਹਦੀ ਦੀ ਸਜ਼ਾ ਜਿਹੜੀ ਹੋਈ ਹੈ?
ਸਭ ਤੋਂ ਪਹਿਲਾਂ ਤੁਹਾਡੇ ਪ੍ਰੈਸ ਦਾ ਧੰਨਵਾਦ ਕਰਦੇ ਕਿ ਜਿਹੜਾ ਤੁਸੀਂ ਤਰਨਤਾਰਨ ਅੱਜ ਅਦਾਲਤ ਦੇ ਵਿੱਚ ਪੁੱਜੇ ਜੀ। ਇਹ ਲਗਭਗ ਅਕਾਲੀ ਸਰਕਾਰ ਦੇ ਸਮੇਂ ਤੇ 2012 ਦੇ ਵਿੱਚ ਸਾਡਾ ਜਥੇਬੰਦੀ ਦਾ ਆਗੂ ਪਰਮਜੀਤ ਸਿੰਘ ਕਿਰਤੋਵਾਲ ਤੋਂ ਔਰ ਇਹਦੇ ਦੋਵੇਂ ਬੱਚੇ ਜਿਹੜੇ ਬੁਰੀ ਤਰ੍ਹਾਂ ਸਮੈਕ ਦੀ ਦਲਦਲ ਦੇ ਵਿੱਚ ਫਸ ਚੁੱਕੇ ਸੀ ਔਰ ਇਹ ਬੜੇ ਵੱਡੇ ਪੱਧਰ ਤੇ ਕਰਜ਼ਾਈ ਹੋ ਗਿਆ। ਇਹਦਾ ਆਰਾ ਚੱਲਦਾ ਸੀ, ਚੱਕੀ ਚੱਲਦੀ, ਸਾਰਾ ਕੁਝ। ਔਰ ਇਹਨੇ ਆਪਣੀ ਜਗ੍ਹਾ ਵੇਚ ਕੇ ਬਿਜਲੀ ਵਾਲਿਆਂ ਨਾਲ ਸਲਾਹ ਕਰਕੇ, ਬਿਜਲੀ ਮੁਲਾਜ਼ਮਾਂ ਨਾਲ, ਕਿ ਮੈਂ ਆਪਦਾ ਘਰ ਵੇਚ ਦਿਆਂ ਤੇ ਕਰਜ਼ਾਈ ਜ਼ਿਆਦਾ ਹੋ ਗਿਆ, ਕਰਜ਼ਾ ਲਾਹ ਦੇਵਾਂ ਤੇ ਇੱਕ ਦੋ ਮਰਲੇ ਕਿਤੇ ਰੋਡ ਤੇ ਜਗ੍ਹਾ ਲੈ ਲਵਾਂ ਤੇ ਮੇਰੀ ਕੋਈ ਜਿਹੜਾ ਕਨੈਕਸ਼ਨ ਆ ਉੱਥੇ ਸ਼ਿਫਟ ਕਰ ਦਿੱਤਾ ਜਾਵੇ। ਔਰ ਬਿਜਲੀ ਮੁਲਾਜ਼ਮਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਪਰਮਜੀਤ ਸਿੰਘ ਕਿਰਤੋਵਾਲ ਨੂੰ ਕਿ ਆਪਦਾ ਘਰ ਵੇਚ ਲਾ, ਆਪਦਾ ਜੋ ਵੀ ਸਿਸਟਮ ਵੇਚ ਲਾ, ਕਰਜ਼ਾ ਲਾਹ ਲਾ ਤੇ ਜੇ ਕੋਈ ਇੱਕ ਦੋ ਮਰਲੇ ਜਗ੍ਹਾ, ਕੋਈ ਚਾਰ ਮਰਲੇ ਲੈਣੀ ਹੋਊਗੀ ਤੇ ਤੇਰੀ ਜਿਹੜੀ ਬਿਜਲੀ ਦਾ ਕਨੈਕਸ਼ਨ ਉੱਥੇ ਸ਼ਿਫਟ ਕਰ ਦਿਆਂਗੇ। ਔਰ ਪਰਮਜੀਤ ਸਿੰਘ ਨੇ ਉੱਥੇ ਬਿਜਲੀ ਦਾ ਸਿਸਟਮ ਜਿਹੜਾ ਤਾਰਾਂ ਤੂਰਾਂ ਜਿਹੜੀਆਂ ਉਹ ਪਵਾਤੀਆਂ, ਮੁਲਾਜ਼ਮਾਂ ਨੇ ਟਰਾਂਸਫਾਰਮ ਲਵਾਤਾ। ਪਰ ਉਸ ਤੋਂ ਬਾਅਦ ਕੀ ਕੀਤਾ ਕਿ ਉਹਨਾਂ ਕਿਹਾ ਕਿ ਅਸੀਂ 1,25,000 ਰੁਪਈਆ ਜਿਹੜਾ ਵਾ ਸਾਨੂੰ ਰਿਸ਼ਵਤ ਦੇਵੇਂਗਾ ਤੇ ਫੇਰ ਅਸੀਂ ਇਹ ਤੇਰਾ ਕਨੈਕਸ਼ਨ ਇੱਥੇ ਸ਼ਿਫਟ ਕਰਾਂਗੇ। ਔਰ ਇਹ ਬੰਦਾ ਜਿਹੜਾ ਪਰਮਜੀਤ ਸਿੰਘ ਸਲਫਾਸ ਦੀਆਂ ਗੋਲੀਆਂ ਖਾ ਕੇ ਜਦੋਂ ਮਰ ਚੱਲਿਆ ਤੇ ਅਸੀਂ ਇਹਨੂੰ ਹੌਸਲਾ ਦਿੱਤਾ ਕਿ ਅਸੀਂ ਤੇਰੀ ਮਦਦ ਕਰਾਂਗੇ, ਤਾਰਾਂ ਜਿਹੜੀਆਂ ਨਹੀਂ ਲਹਿਣ ਦਿੰਦੇ। ਉਸ ਸਮੇਂ ਜਿਹੜੇ ਹਰੀਕੇ ਬਿਜਲੀ ਦੇ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਸੀ, ਜਿਹੜੇ 1.25 ਲੱਖ ਰੁਪਏ ਦੀ ਜਿਹੜੀ ਰਿਸ਼ਵਤ ਮੰਗਦੇ ਸੀਗੇ, ਔਰ ਉਹਨਾਂ ਨੇ ਆਣ ਕੇ ਪਰਮਜੀਤ ਸਿੰਘ ਦਾ ਕਨੈਕਸ਼ਨ ਕੱਟਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਉਹਨਾਂ ਦਾ ਅਸੀਂ ਨਾਅਰਿਆਂ ਦੇ ਰੂਪ ਦੇ ਵਿੱਚ ਜਥੇਬੰਦੀ ਵੱਲੋਂ ਸਾਡੇ ਸਾਥੀਆਂ ਨੇ ਜਿਹੜਾ ਉਹਨਾਂ ਦਾ ਵਿਰੋਧ ਕੀਤਾ। ਔਰ 2012 ਦੇ ਵਿੱਚ ਅੰਦਰ ਖਾਤੇ ਜਿਹੜਾ ਵਾ ਸਿਆਸਤ ਦੇ ਜ਼ੋਰ ਨਾਲ ਬਾਦਲ ਸਰਕਾਰ ਦੇ ਸਮੇਂ ਉਹ ਸਾਡੇ ਤੇ ਪਰਚਾ ਜਿਹੜਾ ਦਰਜ ਕਰਕੇ ਰੱਖ ਛੱਡਿਆ, ਸਾਨੂੰ ਕੋਈ ਪਤਾ ਨਹੀਂ। ਔਰ ਫਿਰ ਇਹਨਾਂ ਨੇ 2015 ਦੇ ਵਿੱਚ ਸਾਡੇ ਤੇ ਇੱਕ ਪੱਟੀ ਕੋਈ ਸਿਆਸਤ ਨਾਲ ਪਰਚਾ ਦਰਜ ਹੋਇਆ ਸੀ, ਉਹ ਅਸੀਂ ਬਰੀ ਹੋ ਗਏ ਜਥੇਬੰਦੀ ਵੱਲੋਂ, 96 ਬੰਦੇ ਸੀ। ਔਰ ਉਸ ਸਮੇਂ 2015 ਦੇ ਵਿੱਚ ਉਹ ਕੇਸ ਜਿਹੜਾ ਲਾਗੂ ਕਰ ਦਿੱਤਾ। ਉਹ ਕਾਫੀ ਸਮਾਂ ਜਿਹੜਾ ਵਾ ਪੱਟੀ ਜਿਹੜਾ ਵਾ ਉਹ ਲੋਅਰ ਕੋਰਟ ਦੇ ਵਿੱਚ ਚੱਲਿਆ ਔਰ ਉੱਥੇ ਸਾਨੂੰ ਜਿਹੜੀ ਸੀ ਉਹ 1 ਸਾਲ 2000 ਰੁਪਈਆ ਜੁਰਮਾਨਾ ਜਿਹੜਾ ਕਰਕੇ ਸਜ਼ਾ ਕਰ ਦਿੱਤੀ। ਔਰ ਉਸ ਤੋਂ ਬਾਅਦ ਫਿਰ ਤਰਨਤਾਰਨ ਸੈਸ਼ਨ ਦੇ ਵਿੱਚ ਚੱਲਿਆ। ਅੱਜ ਮਾਨਯੋਗ ਜੱਜ ਸਾਹਿਬ ਨੇ ਜਿਹੜਾ ਸਾਨੂੰ ਉਹ ਜਿਹੜੀ 1 ਸਾਲ ਦੀ ਕੈਦ ਸੀ, ਉਹ 6 ਮਹੀਨੇ ਦੀ ਘਟਾ ਕੇ ਫਿਰ ਕਰ ਦਿੱਤੀ ਕਿ ਜਿਹਦੇ ਵਿੱਚ ਇਹ ਜਿਹੜੇ ਕਿਸਾਨ ਸੀ, ਇੱਕ ਗਰੀਬ ਪਰਿਵਾਰ ਦੀ ਹਮਾਇਤ ਵਾਸਤੇ ਜਿਹੜੇ ਨਸ਼ੇ ਦੀ ਦਲਦਲ 'ਚ ਫਸੇ ਨੌਜਵਾਨ ਔਰ ਉਸ ਪਰਿਵਾਰ ਦੀ ਜਿਹੜੀ ਮਦਦ ਕੀਤੀ। ਔਰ ਇਹ ਸਿਆਸਤ ਦਾ ਹੀ ਸਾਰਾ ਸਿਸਟਮ ਆ, ਭਾਵੇਂ ਕਾਂਗਰਸ ਆਈ ਭਾਵੇਂ ਹੋਣ ਵਾਲੀ ਸਰਕਾਰ ਆ, ਕਿ ਜੇ ਕਿਸਾਨ, ਜੇ ਨੌਜਵਾਨ ਨਸ਼ੇ ਦੀ ਦਲਦਲ 'ਚ ਫਸਦੇ ਰਹੇ ਤੇ ਵਿਰੋਧ ਕਰਨ ਵਾਲਿਆਂ ਤੇ ਇਹ ਸਰਕਾਰ ਜਿਹੜੀ ਆ ਇਹ ਜੇਲ੍ਹ ਦੀ ਕਾਲ ਕੋਠੜੀ ਹੀ ਪੇਸ਼ ਕਰਦੀ। ਧੰਨਵਾਦ ਜੀ।